ਕੇਂਦਰ ਦੀ ਬੀਜੇਪੀ ਸਰਕਾਰ ਦੇ ਖਿਲਾਫ ਪੂਰੀ ਦੁਨੀਆ ਦੇ ਵਿੱਚ ਇੱਕ ਵੱਡਾ ਮੁੱਦਾ ਉੱਠ ਖੜਾ ਹੋਇਆ, ਕਿਉਂਕਿ ਭਾਰਤ ਦੀ ਸਰਜ਼ਮੀਨ ਦੇ ਉੱਪਰ ਪਹਿਲੀ ਵਾਰ ਇੰਜ ਹੋਇਆ ਕਿ ਔਰਤ ਪੱਤਰਕਾਰਾਂ ਨੂੰ ਬੈਨ ਕੀਤਾ ਗਿਆ ਹੋਵੇ, ਉਹ ਵੀ ਭਾਰਤ ਦੀ ਸਰਜ਼ਮੀਨ ਦੇ ਉੱਪਰ। ਔਰਤ ਪੱਤਰਕਾਰਾਂ ਨੂੰ ਪ੍ਰੈਸ ਕਾਨਫਰੰਸ ਜਾਣ ਤੋਂ ਬੈਨ ਕਰਕੇ ਰੋਕ ਦਿੱਤਾ ਗਿਆ ਹੋਵੇ। ਔਰ ਇਹ ਵੀ ਪਹਿਲੀ ਵਾਰ ਹੋਇਆ ਕਿ ਕੇਂਦਰ ਦੀ ਮੋਦੀ ਸਰਕਾਰ ਇਹਦੇ ਉੱਪਰ ਬਿਲਕੁਲ ਚੁੱਪ ਹੈ। ਔਰ ਇਹ ਵੀ ਪਹਿਲੀ ਵਾਰ ਹੋਇਆ ਕਿ ਕੁਝ ਮਰਦ ਪੱਤਰਕਾਰਾਂ ਨੇ ਬਿਨਾਂ ਵਿਰੋਧ ਕੀਤੇ, ਬਿਨਾਂ ਸਵਾਲ ਕੀਤੇ ਇਹ ਪ੍ਰੈੱਸ ਕਾਨਫਰੰਸ ਕਰ ਲਈ। ਮੁੱਦਾ ਕੀ ਹੈ? ਪਿਛਲੇ ਦਿਨੀਂ ਅਫਗਾਨਿਸਤਾਨ ਦੀ ਤਾਲਿਬਾਨੀ ਸਰਕਾਰ ਦਾ ਜਿਹੜਾ ਮੰਤਰੀ ਹੈ ਅਮੀਰ ਖਾਨ ਮੁਤੱਕੀ, ਉਹ ਭਾਰਤ ਆਇਆ ਹੋਇਆ। ਹੁਣ ਤਾਲਿਬਾਨੀਆਂ ਦੀ ਜਿਹੜੀ ਸੋਚ ਹੈ ਪੂਰੀ ਦੁਨੀਆ ਜਾਣਦੀ ਹੈ। ਉਹਨੂੰ ਜਗੀਰੂ ਸੋਚ, ਉਹਨੂੰ ਫਿਊਡਲ ਸੋਚ, ਉਹਨੂੰ ਅਨਪੜ੍ਹਤਾ ਵਾਲੀ ਪਛਾਂ ਖਿੱਚੂ ਰੂੜੀਵਾਦੀ ਸੋਚ ਅਸੀਂ ਕਵਾਂਗੇ, ਜਿਹੜੀ ਔਰਤਾਂ ਨੂੰ ਮਰਦਾਂ ਨਾਲੋਂ ਛੋਟਾ ਮੰਨਦੀ ਹੈ, ਔਰਤਾਂ ਨੂੰ ਮਰਦਾਂ ਨਾਲੋਂ ਘੱਟ ਮੰਨਦੀ ਹੈ। ਤੇ ਉੱਥੇ ਤਾਲਿਬਾਨੀਆਂ ਨੇ ਪਹਿਲਾਂ ਤਾਂ ਆਪਣੇ ਦੇਸ਼ ਦੇ ਵਿੱਚ ਇੰਜ ਕੀਤਾ ਹੋਇਆ, ਔਰਤਾਂ ਦੀ ਕਈ ਤਰ੍ਹਾਂ ਦੀ ਪੜ੍ਹਾਈ ਤੇ ਪਾਬੰਦੀ ਲਾਈ ਹੋਈ ਹੈ। ਔਰਤਾਂ ਪੱਤਰਕਾਰੀ ਦੀ ਪੜ੍ਹਾਈ ਨਹੀਂ ਕਰ ਸਕਦੀਆਂ, ਔਰਤਾਂ ਵਕਾਲਤ ਦੀ ਪੜ੍ਹਾਈ ਨਹੀਂ ਕਰ ਸਕਦੀਆਂ, ਔਰਤਾਂ ਆਹ ਨਹੀਂ ਕਰ ਸਕਦੀਆਂ, ਔਰਤਾਂ ਖੇਡਾਂ 'ਚ ਨਹੀਂ ਆ ਸਕਦੀਆਂ। ਕਈ ਤਰ੍ਹਾਂ ਦੀਆਂ ਪਾਬੰਦੀਆਂ ਔਰਤਾਂ ਦੇ ਅੱਗੇ ਵਧਣ ਤੇ ਤਾਲਿਬਾਨੀਆਂ ਦੀ ਸਰਕਾਰ ਨੇ ਅਫਗਾਨਿਸਤਾਨ 'ਚ ਲਾਈਆਂ। ਤੇ ਜਦੋਂ ਉੱਥੋਂ ਦਾ ਮੰਤਰੀ ਇੱਥੇ ਭਾਰਤ ਆਇਆ ਤਾਂ ਸਾਡੇ ਬੀਜੇਪੀ ਸਰਕਾਰ ਦੇ ਮੰਤਰੀਆਂ ਦੇ ਨਾਲ ਮੀਟਿੰਗਾਂ ਛੀਟਿੰਗਾਂ ਕਰਨ ਤੋਂ ਬਾਅਦ ਉਹਨੇ ਇੱਕ ਪ੍ਰੈੱਸ ਕਾਨਫਰੰਸ ਸੱਦੀ, ਤੇ ਉਸ ਪ੍ਰੈੱਸ ਕਾਨਫਰੰਸ ਦੇ ਵਿੱਚ ਜਿਹੜੇ ਪੱਤਰਕਾਰ ਸੱਦੇ ਗਏ ਉਹਨਾਂ ਦੇ ਵਿੱਚ ਸ਼ਰੇਆਮ ਸਪਸ਼ਟ ਤੌਰ ਤੇ ਔਰਤਾਂ ਨੂੰ ਆਉਣ ਤੇ ਬੈਨ ਲਾ ਦਿੱਤਾ ਗਿਆ ਵੀ ਔਰਤਾਂ ਇਸ ਪ੍ਰੈੱਸ ਕਾਨਫਰੰਸ 'ਚ ਨਹੀਂ ਆ ਸਕਦੀਆਂ। ਕਿਸੇ ਵੀ ਔਰਤ ਪੱਤਰਕਾਰ ਨੂੰ, ਮਹਿਲਾ ਪੱਤਰਕਾਰ ਨੂੰ ਉਸ ਪ੍ਰੈੱਸ ਕਾਨਫਰੰਸ 'ਚ ਨਹੀਂ ਵੜਨ ਦਿੱਤਾ ਗਿਆ। ਤੇ ਹੈਰਾਨਗੀ ਦੀ ਗੱਲ ਕਿ ਭਾਰਤ ਦੀ ਜ਼ਮੀਨ ਦੇ ਉੱਪਰ ਉਹ ਪ੍ਰੈੱਸ ਕਾਨਫਰੰਸ ਹੋਣ ਦਿੱਤੀ ਗਈ ਆ, ਨਾ ਰੋਕੀ ਗਈ ਆ, ਨਾ ਕਿਸੇ ਨੇ ਸਵਾਲ ਕੀਤਾ। ਤੇ ਹੁਣ ਸਵਾਲ ਕਈਆਂ ਦੇ ਉੱਪਰ ਆ, ਰੌਲਾ ਵੱਡਾ ਪੈ ਗਿਆ। ਵਿਰੋਧੀ ਧਿਰ ਕਾਂਗਰਸ ਨੇ ਸਵਾਲ ਖੜੇ ਕੀਤੇ ਨੇ, ਜਿਹੜੀ ਪ੍ਰਿਯੰਕਾ ਗਾਂਧੀ ਰਾਹੁਲ ਗਾਂਧੀ ਦੀ ਭੈਣ ਹੈ ਉਹਨੇ ਬਹੁਤ ਵੱਡੇ ਸਵਾਲ ਖੜੇ ਕੀਤੇ, ਰਾਹੁਲ ਗਾਂਧੀ ਨੇ ਕਰਤੇ, ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਨੇ ਕਰਤੇ, ਔਰ ਖਾਸ ਕਰ ਜਿਹੜੇ ਲੋਕ ਪੱਖੀ ਬੁੱਧੀਜੀਵੀ ਨੇ, ਜਿਹੜੇ ਜਿਹੜੇ ਲੋਕ ਆਜ਼ਾਦੀ ਦੀ ਗੱਲ ਕਰਦੇ ਨੇ, ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਨੇ ਵੀ ਇਹ ਕੀ ਹੈ ਭਾਈ, ਹੁਣ ਤਾਲਿਬਾਨੀ ਸੋਚ ਭਾਰਤ 'ਚ ਵੀ ਲਾਗੂ ਹੋਏਗੀ, ਹੁਣ ਤਾਲਿਬਾਨੀਆਂ ਦਾ ਜਿਹੜਾ ਕੰਮ ਹੈ ਉਹ ਭਾਰਤ 'ਚ ਵੀ ਚੱਲੇਗਾ। ਵੇਖੋ, ਸਭ ਤੋਂ ਵੱਡੀ ਗੱਲ, ਜਦੋਂ ਹੁਣ ਬੀਜੇਪੀ ਸਰਕਾਰ ਨੂੰ ਪੁੱਛਿਆ ਜਾ ਰਿਹਾ ਕਿ ਭਾਰਤ ਦੀ ਸਰਜ਼ਮੀਨ ਦੇ ਉੱਪਰ ਤਾਲਿਬਾਨੀਆਂ ਨੂੰ ਇਹ ਇਜਾਜ਼ਤ ਕਿਹਨੇ ਦਿੱਤੀ ਹੈ ਕਿ ਤੁਸੀਂ ਔਰਤ ਨੂੰ ਮਰਦ ਨਾਲੋਂ ਪਿੱਛੇ ਛੱਡ ਕੇ ਤੇ ਬੈਨ ਕਰ ਸਕਦੇ ਹੋ ਪੱਤਰਕਾਰ ਔਰਤਾਂ ਨੂੰ, ਤਾਂ ਬੀਜੇਪੀ ਕਹਿੰਦੀ ਹੈ ਕਿ ਵੇਖੋ ਜੀ, ਸਾਨੂੰ ਨਹੀਂ ਪਤਾ ਸੀ, ਉਹਨਾਂ ਨੇ ਆਪੇ ਪ੍ਰੈੱਸ ਕਾਨਫਰੰਸ ਸੱਦੀ ਹੈ ਔਰ ਉਹ ਉਹ ਉਹਨਾਂ ਦਾ ਅਧਿਕਾਰ ਹੈ, ਉਹ ਆਪਣੀ ਸੋਚ ਮੁਤਾਬਕ ਆਪਦੇ ਸਫਾਰਤਖਾਨੇ, ਆਪਦੇ ਦੂਤਾਖਾਨੇ ਦੇ ਵਿੱਚ ਉਹਨਾਂ ਨੇ ਪ੍ਰੈੱਸ ਕਾਨਫਰੰਸ ਸੱਦੀ, ਉੱਥੇ ਉਹ ਜੋ ਮਰਜ਼ੀ ਕਰ ਸਕਦੇ ਨੇ। ਪਰ ਬਹੁਤ ਵੱਡੀ ਗੱਲ, ਬੀਜੇਪੀ ਦੇ ਇੱਕ ਵੀ ਨੇਤਾ ਨੇ ਹੁਣ ਤੱਕ ਇਸ ਗੱਲ ਨੂੰ ਗਲਤ ਨਹੀਂ ਕਿਹਾ। ਬੀਜੇਪੀ ਦੇ ਇੱਕ ਵੀ ਨੇਤਾ ਨੇ, ਇੱਕ ਵੀ ਮੰਤਰੀ ਨੇ ਹੁਣ ਤੱਕ ਸਿੱਧੇ ਰੂਪ 'ਚ, ਸਪਸ਼ਟ ਰੂਪ 'ਚ ਨਹੀਂ ਕਿਹਾ ਵੀ ਇਹ ਬਿਲਕੁਲ ਗਲਤ ਕੀਤਾ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਉਹਨਾਂ ਨੇ ਕਰ ਲਿਆ ਆਪਦੇ ਦੂਤਾਖਾਨੇ 'ਚ, ਪਰ ਤੁਸੀਂ ਕਿਉਂ ਨਹੀਂ ਇਹ ਹਿੰਮਤ ਕੀਤੀ ਵੀ ਉਹਨਾਂ ਨੇ ਗਲਤ ਕੀਤਾ? ਕਹਿਣਾ ਚਾਹੀਦਾ ਸੀ, ਨਹੀਂ ਕਿਹਾ। ਦੂਜੇ ਪਾਸੇ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਪੱਤਰਕਾਰਾਂ ਨੂੰ ਜਿਹੜੇ ਉਸ ਪ੍ਰੈੱਸ ਕਾਨਫਰੰਸ 'ਚ ਜਾ ਕੇ ਸੱਜ ਕੇ ਕੁਰਸੀਆਂ ਤੇ ਬੈਠੇ, ਜਿਨ੍ਹਾਂ ਨੇ ਵਿਰੋਧ ਨਹੀਂ ਕੀਤਾ ਵੀ ਯਾਰ ਇਹ ਕੀ ਗੱਲ ਆ, ਸਾਡੀਆਂ ਜਿਹੜੀਆਂ ਮਹਿਲਾ ਪੱਤਰਕਾਰ ਭੈਣਾਂ ਨੇ ਉਹਨਾਂ ਨੂੰ ਤੁਸੀਂ ਅੰਦਰ ਕਿਉਂ ਨਹੀਂ ਆਉਣ ਦੇ ਰਹੇ? ਕਿਉਂ ਨਹੀਂ ਕਿਸੇ ਪੱਤਰਕਾਰ ਨੇ ਉੱਥੇ ਇਹ ਸਵਾਲ ਕੀਤਾ ਅਫਗਾਨਿਸਤਾਨ ਦੇ ਤਾਲਿਬਾਨੀ ਮੰਤਰੀ ਨੂੰ ਵੀ ਗੱਲ ਸੁਣ, ਔਰਤ ਦੇ ਕੁੱਖੋਂ ਜੰਮ ਕੇ, ਔਰਤ ਦੀ ਗੋਦ 'ਚ ਖੇਡ ਕੇ, ਔਰਤ ਦੇ ਜੰਮਿਆ, ਜੰਮ ਕੇ, ਪਲ ਕੇ, ਵੱਡਾ ਹੋ ਕੇ, ਤੇ ਤੂੰ ਔਰਤ ਨਾਲੋਂ ਕਿਵੇਂ ਸਿਆਣਾ ਹੋ ਗਿਆ ਬਈ? ਤੂੰ ਔਰਤ ਨਾਲੋਂ ਉੱਪਰ ਦੀ ਕਿਵੇਂ ਹੋ ਗਿਆ? ਜਿਹੜੀ ਥਾਂ ਤੋਂ ਬੰਦਾ ਜੰਮਿਆ, ਪੈਦਾ ਹੋਇਆ, ਉਹਨੂੰ ਹੀ ਆਪਦੇ ਤੋਂ ਛੋਟੀ ਮੰਨੀ ਜਾਵੇ। ਮੈਂ ਤਾਂ ਕਹਿੰਦਾ ਫਿੱਟ ਲਾਹਨਤ ਇਹੋ ਜਿਹੀ ਸੋਚ ਤੇ। ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਾਡੀ ਸਮਝ ਤਾਂ ਇਹ ਆ ਕਿ ਔਰਤ ਮਹਾਨ ਹੁੰਦੀ ਹੈ, ਔਰਤ ਜੱਗ ਜਨਣੀ ਹੈ, ਔਰਤ ਕਰਕੇ ਹੀ ਅਸੀਂ ਸਾਰੇ ਹਾਂ। ਜੇ ਔਰਤ ਨਾ ਹੁੰਦੀ ਤੇ ਅਸੀਂ ਕਿਸੇ ਨੇ ਵੀ ਨਹੀਂ ਹੋਣਾ ਸੀ। ਜੇ ਮਾਂ ਨਾ ਹੁੰਦੀ, ਧੀ ਨਾ ਹੁੰਦੀ, ਭੈਣ ਨਾ ਹੁੰਦੀ, ਪਤਨੀ ਨਾ ਹੁੰਦੀ, ਤਾਂ ਇਹ ਜੱਗ ਵਸ ਹੀ ਨਹੀਂ ਸਕਦਾ। ਇਹ ਜੱਗ ਦੀ ਹੋਂਦ ਹੀ, ਦੁਨੀਆ ਦੀ, ਮਨੁੱਖਾਂ ਦੀ ਹੋਂਦ ਹੀ ਸੰਭਵ ਨਹੀਂ ਹੈਗੀ। ਪਰ ਸਦੀਆਂ ਤੋਂ ਇੱਥੇ ਇੱਕ ਪਛਾਖੜੀ ਸੋਚ ਚੱਲਦੀ ਰਹੀ, ਔਰਤਾਂ ਨੂੰ ਆਪਣੇ ਤੋਂ ਨੀਵਾਂ ਮੰਨਣ ਦੀ, ਆਪਣੇ ਤੋਂ ਥੱਲੇ ਰੱਖਣ ਦੀ, ਆਪਣੀ ਜੁੱਤੀ ਥੱਲੇ ਰੱਖਣ ਦੀ। ਇਹ ਭਾਰਤ ਵਿੱਚ ਵੀ ਚੱਲਦੀ ਰਹੀ, ਤਾਲਿਬਾਨ ਨੂੰ ਛੱਡੋ, ਭਾਰਤ 'ਚ ਵੀ ਜਗੀਰੂ ਸਿਸਟਮ ਚੱਲਦਾ ਰਿਹਾ, ਅੱਜ ਵੀ ਹੈ। ਬਹੁਤ ਸਾਰੇ ਲੋਕਾਂ ਨੇ ਕੱਲ੍ਹ ਤੱਕ ਇਹ ਗੱਲਾਂ ਕੀਤੀਆਂ ਵੀ ਕਈ ਤਾਂ ਇਸ ਕਰਕੇ ਨਹੀਂ ਬੋਲਦੇ ਕਿਉਂਕਿ ਭਾਰਤ ਦੇ ਵਿੱਚ ਵੀ ਇਹ ਸੋਚ ਅੱਜ ਵੀ ਚੱਲਦੀ ਹੈ। ਵੈਸੇ ਤਾਂ ਅੱਜ ਵੀ ਸਾਡੇ ਸਮਾਜ 'ਚ ਇਹ ਚੀਜ਼ ਵੱਡੇ ਪੱਧਰ ਤੇ ਹੈਗੀ ਹੈ, ਬੰਦੇ ਆਪਦੇ ਆਪ ਨੂੰ ਉੱਪਰ ਤੇ ਔਰਤ ਨੂੰ ਥੱਲੇ ਮੰਨਦੇ ਨੇ, ਪਰ ਸਿੱਧੇ ਰੂਪ ਦੇ ਵਿੱਚ ਭਾਰਤ 'ਚ ਕਿੰਨੇ ਸਾਰੇ ਮੰਦਰ ਨੇ ਜਿੱਥੇ ਔਰਤ ਦੇ ਜਾਣ ਤੇ ਪਾਬੰਦੀ ਅੱਜ ਵੀ ਹੈਗੀ ਹੈ। ਅੱਜ ਵੀ ਕੁਝ ਲੋਕ ਜੇ ਇਹ ਗੱਲ ਕਰਦੇ ਨੇ ਕਿ ਸਾਡੇ ਦਰਬਾਰ ਸਾਹਿਬ ਸਾਡਾ ਸਭ ਤੋਂ ਮਹਾਨ ਸਥਾਨ ਹੈ, ਤਾਂ ਉੱਥੇ ਔਰਤਾਂ ਨੂੰ ਕੀਰਤਨ ਕਰਨ ਦੀ ਇਜਾਜ਼ਤ ਕਹਿੰਦੇ ਅੱਜ ਵੀ ਨਹੀਂ ਦਿੱਤੀ ਗਈ। ਤਾਂ ਫਿਰ ਇਹ ਸਵਾਲ ਤਾਂ ਨੇ ਨਾ ਕਿ ਅਸੀਂ ਕੀ ਔਰਤ ਨੂੰ ਬਰਾਬਰ ਮੰਨਦੇ ਹਾਂ? ਹੁਣ ਜਿਹੜੀ ਪਾਬੰਦੀ ਉੱਥੇ ਅਫਗਾਨਿਸਤਾਨ 'ਚ ਉਹਨਾਂ ਨੇ ਲਾਈ ਹੈ, ਮੈਨੂੰ ਤਾਂ ਲੱਗਦਾ ਯਾਰ ਬੰਦੇ ਔਰਤਾਂ ਤੋਂ ਵੈਸੇ ਹੀ ਘੱਟ ਨੇ, ਮਿਹਨਤ 'ਚ ਅਕਲ 'ਚ ਘੱਟ ਨੇ ਤੇ ਡਰਦੇ ਨੇ ਵੀ ਜੇ ਇਹਨਾਂ ਨੂੰ ਬਰਾਬਰ ਦੇ ਮੌਕੇ ਦੇਤੇ ਨਾ ਤੇ ਇਹ ਸਾਥੋਂ ਅੱਗੇ ਟੱਪ ਜਾਣਗੀਆਂ ਤੇ ਸਾਡੀ ਜਿਹੜੀ ਉਹ ਛੋਟੀ ਸੋਚ ਵਾਲੀ ਧੌਂਸ ਆ, ਇਹ ਮੰਨਣਗੀਆਂ ਨਹੀਂ। ਫਿਰ ਔਰਤ ਨੂੰ ਗੁਲਾਮ ਰੱਖਣ ਦੀ ਖਾਤਰ ਇਹ ਸਾਰੇ ਰੱਸੇ ਪੈੜੇ ਵੱਟੇ ਗਏ ਔਰ ਅੱਜ ਤੋਂ ਨਹੀਂ, ਸਦੀਆਂ ਤੋਂ ਵੱਟੇ ਗਏ ਨੇ। ਅੱਜ ਤੁਸੀਂ ਵੇਖ ਲਓ, ਹਰ ਇੱਕ ਪੜ੍ਹਾਈ 'ਚ, ਹਰ ਇੱਕ ਕੋਰਸ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹ ਮੁੰਡਿਆਂ ਨਾਲੋਂ ਅੱਗੇ ਨੇ। ਜਿਹੜੀ ਮਰਜ਼ੀ ਕਲਾਸ ਦਾ ਰਿਜ਼ਲਟ ਆ ਜੇ, ਅੱਠਵੀਂ ਦਾ, ਦਸਵੀਂ ਦਾ, ਬਾਰ੍ਹਵੀਂ ਦਾ, ਬੀਏ ਦਾ, ਐਮਏ ਦਾ, ਐਮਫਿਲ ਦਾ, ਪੀਐਚਡੀ ਦਾ, ਬੀਟੈਕ ਦਾ, ਮੈਡੀਕਲ ਸਾਇੰਸ 'ਚ ਦੇਖ ਲਓ, ਹਰ ਥਾਂ ਤੇ ਕੁੜੀਆਂ ਟੌਪ ਕਰਦੀਆਂ, ਕੁੜੀਆਂ ਟੌਪ ਕਰਦੀਆਂ, ਕੁੜੀਆਂ ਟੌਪ ਕਰਦੀਆਂ ਨੇ ਤੇ ਅਸੀਂ ਮਰਦ ਇਸ ਗੱਲ ਤੋਂ ਡਰ ਗਏ ਹਾਂ। ਇਸ ਕਰਕੇ ਬਹੁਤ ਸਾਰਿਆਂ ਨੂੰ ਐ ਲੱਗਦਾ ਵੀ ਇਹਨਾਂ ਨੂੰ ਤਾਂ ਵਾਹਵਾ ਮੌਕਾ ਹੀ ਨਹੀਂ ਦੇਣਾ ਚਾਹੀਦਾ ਸੀ। ਜਿਵੇਂ ਪਹਿਲਾਂ ਕਹਿੰਦੇ ਸੀ ਵੀ ਭਾਈ ਔਰਤ ਜਿਹੜੀ ਆ ਉਹਨੂੰ ਨਹੀਂ ਪੜ੍ਹਾਉਣਾ ਲਿਖਾਉਣਾ ਚਾਹੀਦਾ, ਇਹਨਾਂ ਨੂੰ ਨਹੀਂ ਇਸ ਇੱਧਰ ਆਉਣਾ ਚਾਹੀਦਾ, ਇਹ ਬੁੜੀਆਂ ਨੂੰ ਘਰ ਦੀ ਚਾਰ ਦੀਵਾਰੀ 'ਚ ਰੱਖਣਾ ਚਾਹੀਦਾ। ਅਜੇ ਵੀ ਕਈ ਬੰਦਿਆਂ ਨੂੰ ਇੰਜ ਲੱਗਦਾ ਵੀ ਇਹੀ ਸੋਚ ਸ਼ਾਇਦ ਠੀਕ ਆ, ਪਰ ਇਹ ਠੀਕ ਨਹੀਂ ਹੈ, ਇਹ ਬਿਲਕੁਲ ਗਲਤ ਆ। ਔਰ ਭਾਰਤ ਦੀ ਜ਼ਮੀਨ ਤੇ ਆ ਕੇ ਤਾਲਿਬਾਨੀਆਂ ਨੇ ਜੋ ਇਹ ਕੰਮ ਕੀਤਾ, ਉਹਦਾ ਸਖਤ ਵਿਰੋਧ ਹੋਣਾ ਚਾਹੀਦਾ, ਕਰਨਾ ਚਾਹੀਦਾ। ਜਿਹੜਾ ਜਿਹੜਾ ਵੀ ਆਪਣੀ ਮਾਂ ਦੀ, ਆਪਣੀ ਭੈਣ ਦੀ, ਆਪਣੀ ਪਤਨੀ ਦੀ, ਆਪਣੀ ਪ੍ਰੇਮਿਕਾ ਦੀ, ਕਿਸੇ ਦੀ ਵੀ ਰਿਸਪੈਕਟ ਕਰਦਾ, ਜਿਹੜਾ ਵੀ ਕਹਿੰਦਾ ਕਿ ਔਰਤਾਂ ਮਰਦਾਂ ਤੋਂ ਘੱਟ ਨਹੀਂ ਗੀਆਂ, ਸਾਡੀਆਂ ਭੈਣਾਂ ਸਾਡੇ ਬਰਾਬਰ ਨੇ, ਬਲਕਿ ਇੱਕ ਕਦਮ ਅੱਗੇ ਨੇ, ਉਹਨੂੰ ਤਾਂ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਹੁਣ ਸਿਆਸਤ ਪੱਖੋਂ ਇੱਥੇ ਕਈ ਵਿਰੋਧ ਹੁੰਦੇ ਨੇ, ਪਰ ਨਹੀਂ, ਹੁਣ ਬੀਜੇਪੀ ਨੇ ਆਪਣੇ ਅੰਦਰ ਕਈ ਸਾਰੀਆਂ ਔਰਤਾਂ ਨੂੰ, ਇਹਨਾਂ ਸਿਆਸੀ ਪਾਰਟੀਆਂ ਸਾਰੀਆਂ ਨਹੀਂ, ਕਈ ਸਾਰੀਆਂ ਔਰਤਾਂ ਨੂੰ ਆਪਣੀਆਂ ਪਾਰਟੀਆਂ 'ਚ ਲਿਆ, ਉਹਨਾਂ ਨੂੰ ਕਈ ਅਹੁਦਿਆਂ ਤੇ ਵੀ ਬਿਠਾਇਆ, ਪਰ ਇਹ ਗੱਲ ਅੰਦਰੋਂ ਨਹੀਂ ਗੀ, ਬਾਹਰੋਂ ਹੋਰ ਤੇ ਅੰਦਰੋਂ ਹੋਰ ਆ। ਅਸਲ ਮਾਨਸਿਕਤਾ ਦੇ ਵਿੱਚ ਉਹ ਚੀਜ਼ਾਂ ਅਜੇ ਵੀ ਪਈਆਂ ਨੇ ਕਿ ਔਰਤ ਨਹੀਂ ਬੰਦੇ ਦੇ ਬਰਾਬਰ ਹੋ ਸਕਦੀ। ਅਜੇ ਵੀ ਸੰਵਿਧਾਨ ਦੇ ਵਿੱਚ ਔਰਤਾਂ ਲਈ ਤੇਤੀ ਪਰਸੈਂਟ ਸਥਾਨ ਰਾਖਵੇਂ ਕਰ ਦਿੱਤੇ ਗਏ ਚੋਣਾਂ ਲੜਨ ਦੇ ਮਾਮਲੇ 'ਚ, ਤੇ ਇਹਨਾਂ ਨੂੰ ਕਰਨਾ ਪੈ ਰਿਹਾ, ਵਰਨਾ ਔਰਤ ਨੂੰ ਅੱਗੇ ਲਿਆਉਣ ਦੀ ਮਾਨਸਿਕਤਾ ਅਜੇ ਵੀ ਸਾਡੇ ਵਿੱਚ ਨਹੀਂ ਆਈ। ਹਾਂ, ਭਾਰਤ ਦੇ ਵਿੱਚ ਹੈਗੀ ਆ, ਥੋੜ੍ਹੀ ਜਿਹੀ ਬਣੀ ਹੈ, ਪਰ ਤਾਲਿਬਾਨੀਆਂ ਨੇ ਜੋ ਇੱਥੇ ਆ ਕੇ ਕੀਤਾ ਉਹਦਾ ਵਿਰੋਧ ਬੀਜੇਪੀ ਨੂੰ ਕਰਨਾ ਚਾਹੀਦਾ ਸੀ। ਪਹਿਲੀ ਤਾਂ ਗੱਲ, ਉਹ ਹੁੰਦੇ ਕੌਣ ਸਾਡੇ ਭਾਰਤ ਦੇ ਵਿੱਚ ਇੰਜ ਆ ਕੇ ਹੋ ਉਹ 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 ਮੈਨੂੰ ਲੱਗਦਾ ਕਿ ਤਾਲਿਬਾਨੀਆਂ ਦਾ ਮੰਤਰੀ ਅਮੀਰ ਖਾਨ ਮੁਤੱਕੀ, ਉਹਨੇ ਤਾਂ ਹੀ ਔਰਤਾਂ ਨੂੰ ਉਹਦੀ ਪ੍ਰੈੱਸ ਕਾਨਫਰੰਸ 'ਚ ਔਰਤ ਪੱਤਰਕਾਰਾਂ ਨੂੰ ਨਹੀਂ ਵੜਨ ਦਿੱਤਾ, ਕਿਉਂਕਿ ਉਹਨੂੰ ਲੱਗਦਾ ਸੀ ਕਿ ਇੱਥੇ ਉਹ ਸਵਾਲ ਠੋਕਣਗੀਆਂ। ਉਹਨੂੰ ਲੱਗਦਾ ਸੀ ਕਿ ਮੇਰੀ ਮੱਤ ਛੋਟੀ ਹੈ ਤੇ ਭਾਰਤ ਦੀਆਂ ਭੈਣਾਂ ਦੀ, ਔਰਤਾਂ ਦੀ ਮੱਤ ਮੈਥੋਂ ਵੱਡੀ ਹੈ, ਜੇ ਇਹਨਾਂ ਮੈਨੂੰ ਘੇਰ ਲਿਆ ਵੀ ਤੁਸੀਂ ਆਪਣੇ ਦੇਸ਼ ਦੇ ਵਿੱਚ ਔਰਤਾਂ ਦੇ ਨਾਲ ਆਹ ਕਿਉਂ ਕਰ ਰਹੇ ਹੋ, ਉਹਨਾਂ ਦੀ ਪੜ੍ਹਾਈ ਤੇ ਬੈਨ, ਉਹਨਾਂ ਦੇ ਇੱਥੇ ਬੈਨ, ਉਹਨਾਂ ਦੇ ਉੱਥੇ ਬੈਨ ਕਿਉਂ ਲਾ ਰਹੇ ਹੋ, ਵੀ ਤੁਸੀਂ ਬੰਦੇ ਜ਼ਿਆਦਾ ਵੱਡੀ ਚੀਜ਼ ਹੋ, ਤੇ ਫੇਰ ਮੈਂ ਕੀ ਜਵਾਬ ਦਿਆਂਗਾ? ਉਹਨੂੰ ਪਤਾ ਸੀ ਕਿ ਔਰਤ ਪੱਤਰਕਾਰਾਂ ਮੇਰਾ ਜਲੂਸ ਕੱਢ ਦੇਣਗੀਆਂ, ਪਰ ਮੈਂ ਫਿਰ ਆਉਂਗਾ, ਜਿਹੜੇ ਪੱਤਰਕਾਰ ਭਰਾ ਉੱਥੇ ਬੈਠੇ ਸੀ, ਮਾਫ ਕਰਨਾ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਜਿਹੜੇ ਅੱਗੇ ਬੈਠੇ ਸੀ ਮੂਰਤਾਂ ਬਣ ਕੇ, ਜਿਨ੍ਹਾਂ ਨੇ ਸਵਾਲ ਹੀ ਨਹੀਂ ਕੀਤਾ, ਜਿਹੜੇ ਉੱਠ ਕੇ ਨਹੀਂ ਆਏ, ਉਹਨਾਂ ਸਾਰੇ ਪੱਤਰਕਾਰਾਂ ਨੂੰ ਬਾਈਕਾਟ ਕਰ ਦੇਣਾ ਚਾਹੀਦਾ ਸੀ ਉਸ ਪ੍ਰੈੱਸ ਕਾਨਫਰੰਸ ਦਾ, ਜਿਹੜੀ ਪ੍ਰੈੱਸ ਕਾਨਫਰੰਸ ਉਹ ਅਫਗਾਨਿਸਤਾਨ ਦਾ ਤਾਲਿਬਾਨੀ ਮੰਤਰੀ ਕਰਕੇ ਗਿਆ। ਪੱਤਰਕਾਰਾਂ ਨੂੰ ਪਤਾ ਤਾਂ ਲੱਗ ਹੀ ਗਿਆ ਸੀ ਨਾ ਵੀ ਔਰਤਾਂ ਇੱਥੇ ਵੜਨ ਨਹੀਂ ਦਿੱਤੀਆਂ, ਆਉਣ ਨਹੀਂ ਦਿੱਤੀਆਂ, ਔਰਤਾਂ ਤੋਂ ਬਿਨਾਂ ਇਹ ਕਰ ਰਿਹਾ, ਤਾਂ ਫਿਰ ਵੀ ਉਹਨਾਂ ਨੇ ਉਹ ਪ੍ਰੈੱਸ ਕਾਨਫਰੰਸ ਸਿਰੇ ਲਾਈ। ਮੈਨੂੰ ਤਾਂ ਸ਼ੱਕ ਹੈ ਉਹਨਾਂ ਦੀ ਪੱਤਰਕਾਰੀ ਤੇ। ਹੁਣ ਕਈ ਕਹਿਣਗੇ ਤੂੰ ਬਾਹਲਾ, ਉਹ ਭਰਾਓ ਮੈਂ ਨਹੀਂ ਬਾਹਲਾ, ਹੈ ਨਹੀਂ ਮੈਨੂੰ ਕੋਈ ਬਹੁਤੀ ਅਕਲ ਹੈ ਨਹੀਂ, ਮੈਂ ਕੋਈ ਵੱਡਾ ਬੰਦਾ ਨਹੀਂ, ਪਰ ਬੇਨਤੀ ਇਹ ਆ, ਜਿਹੜੇ ਉੱਥੇ ਵੱਡੇ ਬੈਠੇ ਸੀ ਅੱਗੇ ਐ ਐ ਕੁਰਸੀਆਂ ਤੇ, ਉਹ ਕਿਉਂ ਨਾ ਬੋਲੇ? ਹੈ ਪੱਤਰਕਾਰ ਤਾਂ ਇੰਨੇ ਟਾਈਮ ਸਵਾਲ ਉਹਦੇ ਦਿਮਾਗ 'ਚ ਆਉਂਦੇ ਨੇ। ਤੇ ਮੈਂ ਤਾਂ ਜਦੋਂ ਉਹ ਪ੍ਰੈੱਸ ਕਾਨਫਰੰਸ ਸੁਣੀ ਨਾ, ਮੈਂ ਸਾਰੀ ਇਸ ਕਰਕੇ ਸੁਣੀ, ਮੈਨੂੰ ਉਦੋਂ ਤੱਕ ਇਹ ਨਹੀਂ ਸੀ ਪਤਾ ਵੀ ਔਰਤਾਂ ਨੂੰ ਇਸ ਪ੍ਰੈੱਸ ਕਾਨਫਰੰਸ 'ਚ ਵੜਨ ਤੋਂ ਬੈਨ ਕੀਤਾ ਗਿਆ। ਮੈਂ ਤਾਂ ਸਾਰੀ ਤਾਂ ਸੁਣੀ ਵੀ ਵੇਖਾਂਗੇ ਸਾਡੇ ਵਾਲਿਆਂ ਨੇ ਇਹ ਸਵਾਲ ਤਾਂ ਜ਼ਰੂਰ ਕੀਤੇ ਹੋਣੇ ਆ ਵੀ ਅਫਗਾਨਿਸਤਾਨ ਦੇ ਵਿੱਚ ਤੁਸੀਂ ਔਰਤਾਂ ਦੇ ਪ੍ਰਤੀ ਇੰਨਾ ਤੰਗ ਨਜ਼ਰੀਆ ਕਿਉਂ ਰੱਖਿਆ ਹੋਇਆ, ਇੰਨਾ ਛੋਟਾ ਨਜ਼ਰੀਆ ਕਿਉਂ ਰੱਖਿਆ ਹੋਇਆ, ਤੁਸੀਂ ਔਰਤਾਂ ਨੂੰ ਮਰਦਾਂ ਦੇ ਬਰਾਬਰ ਆਜ਼ਾਦੀ ਕਿਉਂ ਨਹੀਂ ਦੇ ਰਹੇ, ਉਹਨਾਂ ਨੂੰ ਪੜ੍ਹਨ ਲਿਖਣ ਤੇ ਅੱਗੇ ਵਧਣ ਦੇ ਮੌਕੇ ਤੁਸੀਂ ਮਰਦਾਂ ਦੇ ਬਰਾਬਰ ਕਿਉਂ ਨਹੀਂ ਦੇ ਰਹੇ। ਮੈਨੂੰ ਐਸੀ ਇਹ ਸਵਾਲ ਕੀਤਾ ਹੋਊਗਾ, ਮੈਂ ਸਾਰੀ ਪ੍ਰੈੱਸ ਕਾਨਫਰੰਸ ਦੀ ਸਵਾਲ ਤਾਂ ਕੀ ਕਰਨਾ, ਬਾਅਦ ਚ ਪਤਾ ਲੱਗਾ ਉੱਥੇ ਹੀ ਔਰਤ ਵੜਨ ਤੋਂ ਰੋਕਤੀ ਉਹਨਾਂ ਨੇ, ਤਾਲਿਬਾਨੀਆਂ ਨੇ, ਤੇ ਇਹ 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 ਸੁਣ ਸੁਣ ਕੇ ਆ ਗਏ ਨੇ। ਦੇਖੋ, ਸਦੀਆਂ ਤੋਂ ਸਾਡੇ ਭਾਰਤ ਦੇ ਵਿੱਚ ਵੀ ਇਹ ਗਲਤ ਸੋਚ ਰਹੀ। ਇੱਥੇ ਸਤੀ ਪ੍ਰਥਾ ਚਲਾਈ ਗਈ, ਇੱਥੇ ਕੰਨਿਆਵਧ ਚਲਾਇਆ ਗਿਆ, ਇੱਕ ਨਗਰ ਵਧੂ ਚਲਾਇਆ ਗਿਆ। ਔਰਤ ਮਰਦ ਦੇ ਪੈਰ ਦੀ ਜੀ ਜੁੱਤੀ ਹੁੰਦੀ ਹੈ, ਪਤੀ ਤਾਂ ਔਰਤ ਦਾ ਪਰਮੇਸ਼ਰ ਹੁੰਦਾ, ਔਰਤ ਨੂੰ ਤਾਂ ਪਤੀ ਦੀ ਹਰ ਗੱਲ ਮੰਨਣੀ ਚਾਹੀਦੀ ਆ, ਔਰ ਪਤੀ ਤਾਂ ਆਹ ਹੁੰਦਾ, ਪਤੀ ਤਾਂ ਵਾਹ ਹੁੰਦਾ। ਮੈਂ ਬੜੇ ਵੇਖੇ ਨੇ ਪੀ ਕੇ ਲਾਹਣ ਤੇ ਵਿੱਚੇ ਮੂਤੀ ਜਾਂਦੇ, ਵਿੱਚੇ ਉਲਟੀਆਂ ਕਰੀ ਜਾਂਦੇ ਆ, ਔਰਤ ਵਿਚਾਰੀ ਮੂੰਹ ਸਾਫ਼ ਕਰਦੀ ਫਿਰਦੀ ਆ ਰਾਤ ਨੂੰ, ਤੇ ਉਹ ਉਹ ਉਹਨੂੰ ਹੀ ਗਾਲਾਂ ਕੱਢੀ ਜਾਂਦੇ ਹੁੰਦੇ ਆ ਵੱਡੇ ਸੂਰਮੇ। ਔਰਤ ਮਰਦ ਨਾਲੋਂ ਉੱਪਰ ਹੈ, ਮਹਾਨ ਹੈ। ਮੈਂ ਇਹ ਜਿੱਥੋਂ ਤੱਕ ਵੇਖਿਆ, ਮੈਂ ਵੇਖਿਆ ਜਿੱਥੇ ਮਰਦ ਨਾ ਰਵੇ, ਔਰਤਾਂ ਆਪਣੀ ਹਿੰਮਤ ਨਾਲ ਬਿਨਾਂ ਕਰੈਕਟਰਲੈਸ ਹੋਏ ਆਪਣੇ ਅਸੂਲਾਂ ਤੇ ਆਪਣੀ ਇੱਜ਼ਤ ਮਾਨ ਤੇ ਖੜ੍ਹ ਕੇ ਮੈਂ ਹਜ਼ਾਰਾਂ ਔਰਤਾਂ ਵੇਖੀਆਂ ਨੇ ਜਿਹੜੀਆਂ ਘਰ ਚਲਾ ਲੈਂਦੀਆਂ, ਬੱਚੇ ਪਾਲ ਲੈਂਦੀਆਂ। ਪਰ ਮੈਂ ਬਹੁਤ ਘੱਟ ਵੇਖਿਆ ਕਿ ਜੇ ਔਰਤ ਨਾ ਰਵੇ ਤੇ ਮਰਦ ਚਰਿੱਤਰਹੀਣ ਵੀ ਹੋ ਜਾਂਦੇ ਨੇ, ਮਰਦ ਹੋਰ ਖੇਹ ਸੁਆਹ ਵੀ ਖਾਣ ਲੱਗ ਪੈਂਦੇ ਨੇ, ਤੇ ਉਹਨਾਂ ਤੋਂ ਉਸ ਤਰ੍ਹਾਂ ਘਰ ਨਹੀਂ ਚਲਾਇਆ ਜਾਂਦਾ ਜਿਵੇਂ ਔਰਤ ਨੇ ਚਲਾਇਆ ਸੀ। ਦੇਖੋ, ਸਦੀਆਂ ਤੋਂ ਜਿਹੜੀ ਇਹ ਸੋਚ ਹੈ, ਇਹਨੂੰ ਨਕਾਰਨ ਦੀ ਲੋੜ ਹੈ, ਇਹਨੂੰ ਖਤਮ ਕਰਨ ਦੀ ਲੋੜ ਹੈ। ਔਰ ਅੱਜ ਭਾਰਤ ਦੀ ਸਰਕਾਰ ਇਹਦੇ ਤੇ ਚੁੱਪ ਕਿਉਂ ਆ, ਇਹ ਵੀ ਇੱਕ ਵੱਡਾ ਸਵਾਲ ਹੈ। ਬੀਜੇਪੀ ਦੀ ਸਰਕਾਰ ਹੈ ਔਰ ਬੀਜੇਪੀ ਪਾਰਟੀ ਦੀ ਸੋਚ ਇਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰ ਰਹੀ, ਇਹ ਇੱਕ ਵੱਡਾ ਸਵਾਲ ਹੈ। ਵਿਰੋਧ ਤਾਂ ਕਰਨਾ ਚਾਹੀਦਾ ਨਾ, ਵਿਰੋਧ ਤਾਂ ਸਿੱਧੇ ਰੂਪ 'ਚ ਕਰਨਾ ਚਾਹੀਦਾ ਨਾ ਬੀਜੇਪੀ ਨੂੰ। ਚਲੋ, ਬੀਜੇਪੀ ਕਹਿੰਦੀ ਆ ਵੀ ਸਾਨੂੰ ਪਤਾ ਨਹੀਂ ਲੱਗਾ ਕਦੋਂ ਉਹ ਆਪਦੇ ਸਫਾਰਤਖਾਨੇ, ਆਪਦੇ ਦੂਤਾ ਖਾਸ ਦੂਤਾਵਾਸ ਦੇ ਵਿੱਚ ਉੱਥੇ ਕਰ ਗਏ, ਅਸੀਂ ਉੱਥੇ ਹੈ ਨਹੀਂ ਸੀਗੇ। ਉਦੋਂ ਬਾਅਦ ਹੁਣ ਤੁਸੀਂ ਵਿਰੋਧ ਕਰਦੇ ਹੋ, ਹੁਣ ਕਹਿ ਦਿਓ ਵੀ ਇਹ ਗਲਤ ਕੀਤਾ, ਅਸੀਂ ਇਹ ਸੋਚ ਦੇ ਖਿਲਾਫ ਆ। ਪਰ ਸ਼ਾਇਦ ਬੀਜੇਪੀ ਇਹ ਨਹੀਂ ਕਹਿ ਸਕੇਗੀ, ਸ਼ਾਇਦ ਇੰਨੀ ਹਿੰਮਤ ਇਹਨਾਂ ਤੋਂ ਨਾ ਪਵੇ, ਇਹ ਹੋ ਸਕਦਾ ਹੈ। ਇਹ ਸਾਰੇ ਕੁਛ ਨੂੰ ਤੁਸੀਂ ਸੁਣ ਲਿਆ, ਤੁਸੀਂ ਸਮਝ ਲਿਆ, ਹੁਣ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ ਬਈ ਤੁਹਾਨੂੰ ਕੀ ਲੱਗਦਾ, ਕੀ ਆਪਣੀਆਂ ਧੀਆਂ ਆਪਣੇ ਪੁੱਤਾਂ ਨਾਲੋਂ ਘੱਟ ਨੇ? ਕੀ ਧੀਆਂ ਪੁੱਤਾਂ ਨਾਲੋਂ ਪਿੱਛੇ ਰਹਿ ਰਹੀਆਂ? ਓਏ ਪਿਆਰਿਓ, ਇਸ ਦੌਰ 'ਚ ਧੀਆਂ ਨੂੰ ਥੋੜ੍ਹਾ ਜਿਹਾ ਮੌਕਾ ਮਿਲਿਆ, ਪੁੱਤਾਂ ਨਾਲੋਂ ਵੱਧ ਕੇ ਹਰ ਖੇਤਰ 'ਚ ਵਿਖਾਤਾ। ਸਦੀਆਂ ਤੋਂ ਪਿੱਛੇ ਰੱਖਿਆ ਗਿਆ ਸੀ, ਪਰ ਹੁਣ ਜਦ ਮੌਕਾ ਮਿਲਿਆ ਤਾਂ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਬੱਚੀਆਂ ਨੇ, ਮਾਵਾਂ ਭੈਣਾਂ ਨੇ ਫੱਟੇ ਚੱਕਤੇ ਨੇ। ਅਸੀਂ ਪਿੱਛੇ ਰਹਿ ਗਏ ਹਾਂ। ਆਹ ਸਾਡੇ ਬੋਲਣ ਵਾਲੇ ਖੇਤਰ 'ਚ ਵੇਖ ਲਓ, ਸਾਥੋਂ ਕਿਤੇ ਸੋਹਣਾ ਵਜਨਦਾਰ ਬੋਲ ਰਹੀਆਂ ਨੇ ਕੁੜੀਆਂ, ਪਰ ਆਹ ਜਿਹੜੀ ਘਟਨਾ ਹੋਈ ਆ, ਇਹ ਜਵਾਬ ਮੰਗਦੀ ਆ। ਬਹੁਤ ਮਿਹਰਬਾਨੀ।